ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਅੱਜ ਬਲਾਕ ਫਿਰੋਜ਼ਪੁਰ ਦੇ ਵਿੱਚ ਖੜੇ ਆ, ਜਿਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਨੇ ਸਾਡੇ ਕਾਲੇ ਟਿੱਬੇ ਤੋਂ ਸਮੂਹ ਬਲਾਕਾਂ ਦੇ ਪ੍ਰਧਾਨ ਵੱਖਰੇ ਵੱਖਰੇ ਬੁਲਾਏ ਹੋਏ ਆ। ਅੱਜ ਮੇਰੇ ਕੋਲੇ ਮੌਜੂਦਾ ਸਾਡੇ ਅਮਰਜੀਤ ਪਿੰਡ ਰੱਜੀ ਵਾਲੇ ਤੋਂ ਬਲਾਕ ਫਿਰੋਜ਼ਪੁਰ ਦੇ ਪ੍ਰਧਾਨ ਨੇ, ਜਿਨ੍ਹਾਂ ਨੂੰ ਪਿਛਲੀ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਹਦਾਇਤ ਕੀਤੀ ਸੀਗੀ, ਕਿਉਂਕਿ ਕਾਫੀ ਮੁਸ਼ਕਲਾਂ ਆ ਰਹੀਆਂ, ਉਹ ਮੁਸ਼ਕਲਾਂ ਨੂੰ ਹੱਲ ਕਰਨ ਲਈ ਕੀ ਪ੍ਰੋਬਲਮ ਆ ਰਹੀ ਆ। ਸਾਡੀ ਨਿਕੰਮੀ ਜੀ ਇੱਕ ਕੁੜੀ ਅਮਰਜੀਤ ਕੌਰ, ਇਹ ਬਲਾਕ ਪ੍ਰਧਾਨ, ਔਰ ਜਦੋਂ ਅਸੀਂ ਵੱਖ-ਵੱਖ ਗਰੁੱਪਾਂ ਦੀ ਵੀਡੀਓ ਬਣਾਈ ਤੇ ਫਿਰੋਜ਼ਪੁਰ ਬਲਾਕ ਸਾਰਿਆਂ ਤੋਂ ਪਿੱਛੇ ਸੀਗਾ, ਤਾਂ ਉਹਦੇ ਵਿੱਚ ਅੱਜ ਪ੍ਰਧਾਨਗੀ ਦੀ ਮੌਜੂਦਗੀ ਦੇ ਵਿੱਚ ਆਹ ਦੋ ਕੁੜੀਆਂ ਮੌਕੇ ਤੇ ਆ ਗਈਆਂ, ਜਿਨ੍ਹਾਂ ਨੇ ਧੋਖਾ ਕੀਤਾ, ਜਿਨ੍ਹਾਂ ਨੇ ਮੀਟਿੰਗ 'ਚ ਨਾ ਆਉਣ ਦਾ ਇੱਕ ਬਹਾਨਾ ਬਣਾਇਆ। ਪਹਿਲਾਂ ਤਾਂ ਮੈਂ ਅਮਰਜੀਤ ਨੂੰ ਬੇਨਤੀ ਕਰਾਂਗਾ, ਅਮਰਜੀਤ ਤੋਂ ਇਲਾਵਾ ਜਿਹੜੇ ਹੋਰ ਵੀ ਬਲਾਕਾਂ ਦੇ ਪ੍ਰਧਾਨ ਆ, ਉਹ ਖਾਸ ਕਰਕੇ ਸੁਣ ਲੈਣ ਕਿ ਜਿਹੜੇ ਪਿੰਡਾਂ ਦੇ ਮੇਟ ਬਣਾਏ ਹੋਏ ਆ ਮਨਰੇਗਾ ਮਜ਼ਦੂਰਾਂ ਦੇ ਨਾਲ ਨਾਲ ਤੁਸੀਂ ਜਿਹੜਾ ਮੇਟ ਬਣਾਇਆ ਉਹਦੇ ਥੱਲੇ 4 ਬੰਦੇ ਹੋਰ ਗਰੁੱਪ ਦੇ ਵਿੱਚ ਚੁਣਨੇ ਆ। ਜੇ ਤਾਂ ਮੇਟ ਆਪਦੀ ਮਰਜ਼ੀ ਨਾਲ ਨਾਮ ਔਰ ਐਡਰੈਸ ਅਤੇ ਫੋਨ ਨੰਬਰ ਲਿਖ ਕੇ ਜਿਹੜਾ ਬਲਾਕ ਪ੍ਰਧਾਨ ਆ ਉਹਨਾਂ ਨੂੰ WhatsApp 'ਤੇ ਸੈਂਡ ਕਰਦਾ, ਠੀਕ ਆ, ਨਹੀਂ ਤਾਂ ਜਿਹੜਾ ਲੇਬਰ ਦੇ ਵਿੱਚੋਂ ਵਿਰੋਧ ਕਰਦਾ ਮੇਟਗੀ ਦੀ ਮੌਜੂਦਗੀ ਵਿੱਚ ਦੂਜੇ ਨੰਬਰ 'ਤੇ ਉਹਨੂੰ ਚੁਣਿਆ ਜਾਏਗਾ, ਤੀਜੇ ਨੰਬਰ 'ਤੇ ਉਹਦੇ ਤੋਂ ਲੈ ਲਓ ਬੰਦੇ ਕਿਹੜੇ ਕਿਹੜੇ ਦਿੰਦੇ ਆ। ਤਾਂ ਸਰਕਲ ਨੂੰ ਸੈੱਟ ਕਰਨਾ, ਕਿਉਂਕਿ ਸਰਕਲ ਲਗਾਤਾਰ ਸੰਗਠਨ ਜਿਹੜਾ ਹੈਗਾ ਉਹ ਚੱਲਦਾ ਰਹੇ, ਕਿਉਂਕਿ ਸੰਗਠਨ ਨੂੰ ਕਮਜ਼ੋਰ ਕਰਨ ਵਾਲੇ ਜਿਹੜੇ ਮੇਟ ਨੇ, ਜਿਹੜੇ ਮੀਟਿੰਗ 'ਚ ਸੱਦਾ ਲੱਗਦਾ ਉਹ ਬੋਲਦੇ ਆ ਸਾਨੂੰ ਸੱਦਾ ਨਹੀਂ ਲੱਗਿਆ। ਜੇ ਕਿਸੇ ਨੂੰ ਕਹੀਦਾ ਗਰੁੱਪ 'ਚ ਤੇਰਾ ਨੰਬਰ ਆ ਤੂੰ ਚੈੱਕ ਕਰ ਲਾ, ਉਹ ਕਹਿੰਦੇ ਗਰੁੱਪ 'ਚ ਨੰਬਰ ਤਾਂ ਹੈ ਸੀ, ਪਰ ਕੋਈ ਨਾ ਕੋਈ ਝੂਠੀ ਮਨ ਘੜਤ ਕਹਾਣੀ ਬਣਾ ਕੇ ਉਹ ਮੀਟਿੰਗ ਕੈਂਸਲ ਕਰ ਦਿੰਦੇ ਨੇ। ਉਹ ਮੀਟਿੰਗ ਕੈਂਸਲ ਕਰ ਦਿੰਦੇ ਨੇ ਤਾਂ ਫਿਰ ਜਿਹੜੀ ਮੀਟਿੰਗ ਦਾ ਰੂਪ ਆ ਉਹ ਫਿੱਕਾ ਫਿੱਕਾ ਚਲਾ ਜਾਂਦਾ। ਜਿਹੜੇ ਲੋਕ ਗਰੀਬੀ ਤੇ ਅਮੀਰੀ ਦੀ ਲੜਾਈ ਲੜਦੇ ਆ, ਜਿਹੜੇ ਲੋਕ ਸਮਾਜ ਦੇ ਹੱਕਾਂ ਦੀ ਲੜਾਈ ਲੜਦੇ ਆ, ਜਿਹੜੇ ਲੋਕ ਮਨਰੇਗਾ ਦੀ ਲੜਾਈ ਲੜ ਰਹੇ ਆ ਲਗਾਤਾਰ, ਉਹਨਾਂ ਦੇ ਹੌਸਲੇ ਜਿਹੜੇ ਹੈਗੇ ਆ ਉਹ ਡਾਊਨ ਹੋ ਜਾਂਦੇ ਨੇ। ਇਹਦੇ ਲਈ ਸਾਨੂੰ ਜਿਹੜੇ ਥੱਲੇ ਅਸੀਂ ਮੇਟ ਦੇ ਗਰੁੱਪ ਬਣਾਉਣੇ ਆ, ਮੇਟਾਂ ਨੂੰ ਉਦਾਹਰਨ ਆ ਕਿ ਆਪਣੇ ਪਿੰਡ ਦੀ ਜਿਹੜੀ ਬੰਦਿਆਂ ਦੀ ਆ, ਉਹ ਸੀਨੀਅਰ ਆ, ਲੇਕਿਨ ਉਹਦੇ ਤੇ ਜਿਹੜੇ ਥੱਲੜੇ ਬੰਦੇ ਚੁਣੇ ਹੋਏ ਆ, ਉਹਨਾਂ ਨੂੰ ਵਾਰੀ ਨਾਲ ਨੰਬਰ ਲਾ ਕੇ ਦੇਣੀ ਹੈ। ਲੈ ਵੀ ਅੱਜ ਮੀਟਿੰਗ ਦਾ ਸਮਾਂ, ਮੇਰੀ ਆ ਪ੍ਰੋਬਲਮ ਹੈ, ਤੇਰਾ ਨੰਬਰ ਆ। ਚਾਰਾਂ ਚੋਂ ਜਿਹੜਾ ਮਰਜ਼ੀ ਬੰਦਾ ਚੁਣ ਕੇ ਮੀਟਿੰਗ ਵਿੱਚ ਜ਼ਰੂਰ ਪਹੁੰਚਾਓ। ਤੇ ਜਿਹੜੀ ਤੁਹਾਡੀ ਮੀਟਿੰਗ ਦੀ ਰਿਪੋਰਟ ਆ, ਉਹ ਆ ਕੇ ਆਪਦੀ ਲੇਬਰ ਨੂੰ, ਜਿਸ ਤਰ੍ਹਾਂ ਆਪਾਂ ਜ਼ਿਲ੍ਹੇ ਦੀ ਮੀਟਿੰਗ ਕਰਦੇ ਆ, ਜਿਸ ਤਰ੍ਹਾਂ ਆਪਾਂ ਬਲਾਕ ਦੀ ਮੀਟਿੰਗ ਕਰਦੇ ਆ, ਇਸੇ ਤਰ੍ਹਾਂ ਲੇਬਰ ਦੇ ਪਿੰਡ ਦੇ ਵਿੱਚ ਵੀ ਲੇਬਰ ਨੂੰ ਇਕੱਠਿਆਂ ਕਰਕੇ ਮੀਟਿੰਗ ਕਰਨੀ ਆ। ਉਸ ਮੀਟਿੰਗ ਦੀ ਔਰ ਜ਼ਿਲ੍ਹਾ ਪ੍ਰਧਾਨ ਨੂੰ, ਬਲਾਕ ਪ੍ਰਧਾਨ ਨੂੰ ਵੀਡੀਓ ਕਰਕੇ ਭੇਜਣਗੇ ਵੀ ਅੱਜ ਅਸੀਂ ਮੀਟਿੰਗ ਕੀਤੀ ਆ। ਇਹ ਹਰ ਮਹੀਨੇ ਦੇ ਵਿੱਚ ਸਾਰੇ ਮੇਟਾਂ ਨੂੰ, ਸਾਰੇ ਸਰਕਲ ਪ੍ਰਧਾਨਾਂ ਨੂੰ, ਸਾਰੇ ਹੀ ਬਲਾਕ ਪ੍ਰਧਾਨਾਂ ਨੂੰ ਇਹ ਜਿਹੜੀ ਹਦਾਇਤ ਆ ਕਿ ਮੀਟਿੰਗ ਜਿਹੜੀ ਹੈਗੀ ਆ, ਉਹ ਹਰ ਮਹੀਨੇ WhatsApp ਤੇ ਪਾਉਣਗੇ, ਭਾਵੇਂ ਵੀਡੀਓ ਬਣਾ ਕੇ ਬਣਾਉਣਗੇ ਵੀ ਅਸੀਂ ਆਪਣੀ ਲੇਬਰ ਨੂੰ ਹਦਾਇਤ ਦਿੰਦੇ ਆ। ਜ਼ਰੂਰੀ ਨਹੀਂ ਹੈ ਵੀ ਉਹ ਕੰਮ ਤੇ ਹੀ ਮੀਟਿੰਗ ਕਰਨੀ ਆ, ਕੰਮ ਤੇ ਨਹੀਂ ਹੈ, ਪਿੰਡ ਦੇ ਵਿੱਚ ਵੀ ਮੀਟਿੰਗ ਕਰਨੀ ਆ, ਪਿੰਡ 'ਚੋਂ ਨਵੇਂ ਬੰਦੇ ਵੀ ਜੋੜਨੇ ਆ। ਤਾਂ ਤੁਸੀਂ ਇੱਕ ਸਿੱਖ ਲਓ, ਬਲਾਕ ਪ੍ਰਧਾਨ ਜੀ, ਸਿੱਖ ਲਓ ਕਿ ਮੇਲੇ ਦੇ ਵਿੱਚ ਜਦੋਂ ਘੋਲ ਕਬੱਡੀ ਹੁੰਦੇ ਨੇ, ਜਿਨ੍ਹਾਂ ਵਿੱਚ ਤਾਕਤ ਹੁੰਦੀ, ਉਹ ਜਿੱਤ ਜਾਂਦੇ ਨੇ। ਜੇ ਤੁਹਾਡੇ ਸੰਗਠਨ ਦੀ ਤਾਕਤ ਹੋਈ, ਸੰਗਠਨ ਵੱਡਾ ਹੋਇਆ, ਮਜ਼ਬੂਤ ਹੋਈ, ਤੇ ਤੁਸੀਂ ਗਰੀਬੀ ਔਰ ਅਮੀਰੀ ਦੀ ਲੜਾਈ ਲੜਦੇ ਪਏ ਹੋ, ਪੇਟ ਦੀ ਲੜਾਈ ਲੜਦੇ ਪਏ ਹੋ, ਹੱਕਾਂ ਦੀ ਲੜਾਈ ਲੜਦੇ ਪਏ ਹੋ, ਫਿਰ ਤੁਸੀਂ ਜਿੱਤ ਸਕਦੇ ਹੋ, ਵਰਨਾ ਤੁਸੀਂ ਇਹ ਲੜਾਈ ਨਹੀਂ ਜਿੱਤ ਸਕਦੇ। ਤਾਂ ਮੈਂ ਹੁਣ ਪੁੱਛਣਾ ਚਾਹੂੰਗਾ, ਸਾਡੇ ਚ ਪਿੰਡ ਫੱਤੂ ਵਾਲੇ ਤੋਂ ਮੇਟ ਬਣੇ ਹੋਏ ਆ ਰੂਪਾ। ਹਾਂ ਬਈ ਰੂਪਾ, ਤੂੰ ਹੁਣ ਬੋਲਣਾ ਸੱਚ ਆ, ਅਸੀਂ ਉਹਦੇ ਤੇ ਪਤਾ ਕਰਨਾ ਹੈ ਬਈ ਤੁਸੀਂ ਮੀਟਿੰਗ ਕੈਂਸਲ ਕਿਉਂ ਕੀਤੀ?
ਅੰਕਲ ਜੀ, ਮੇਰੇ ਨਾ ਗੁੜੀਆ ਨੂੰ ਗੁੜੀਆ ਮੇਰੀ ਗਰਮੀ 'ਚ ਪੈਰਾਂ ਦੇ ਵਿੱਚ ਬੈਠ ਨਹੀਂ ਸਕਦੀ ਗਰਮੀ 'ਚ, ਤਾਂ ਕਰਕੇ ਅੰਕਲ ਜੀ ਮੈਂ ਕੈਂਸਲ।
ਤੁਸੀਂ ਘਰ 'ਚ ਕਿੰਨੇ ਜੀ ਹੋ? ਤੇਰੀ ਸੱਸ ਸਹੁਰਾ ਹੈਗਾ?
ਨਹੀਂ ਅੰਕਲ ਜੀ, ਸੱਸ ਲੱਗ ਕੇ ਤੇ ਘਰਾਂ ਦਾ ਕੰਮ ਕਰਦੇ।
ਤੇਰੇ ਘਰ ਵਾਲਾ?
ਹਾਂਜੀ, ਉਹ ਹੈ।
ਫਿਰ ਇੱਕ ਜੀ ਤਾਂ ਟਾਈਮ ਕੱਢ ਸਕਦੇ ਸੀ।
ਹਾਂਜੀ, ਜ਼ਰੂਰ ਕਰ ਸਕਦੇ। ਬਾਕੀ ਨਾ ਉਹਨਾਂ ਦਾ ਨਾ ਬੋਲਣ ਦਾ ਨਾ, ਕਹਿੰਦੇ ਛੁੱਟੀ ਨਹੀਂ ਕਰਦੇ।
ਤੁਸੀਂ ਫਿਰ ਥੱਲੇ ਕਮੇਟੀ ਚੁਣ ਕੇ ਦਿਓ।
ਹਾਂਜੀ।
ਇਹ ਗੱਲਾਂ ਨਹੀਂ ਹੈ। ਵੇਖੋ, ਮੇਰੀ ਗੱਲ ਸੁਣੋ।
ਹਾਂਜੀ।
ਕਿਸਾਨ ਲਗਾਤਾਰ ਸਾਲ ਦਿੱਲੀ ਬੈਠੇ ਰਹੇ।
ਹਾਂਜੀ।
ਆ ਹੁਣ ਵੀ ਬੈਠੇ ਆ ਨਾ ਬਾਰਡਰਾਂ ਤੇ, ਭਾਵੇਂ ਦਿੱਲੀ ਨਹੀਂ ਵੜਨ ਦਿੱਤਾ।
ਹਾਂਜੀ ਹਾਂਜੀ।
ਫਿਰ ਉਹ ਲੜਾਈ ਲੜਦੇ ਆ।
ਹਾਂਜੀ।
ਤਾਂ ਫਿਰ ਸਾਨੂੰ ਦਰਦ ਬੜੀ ਹੁੰਦੀ ਹੈ। ਕਿਸਾਨਾਂ ਨੂੰ 2000 ਰੁਪਈਆ ਹਰ ਮਹੀਨੇ ਹਰ ਕਿੱਲੇ ਦਾ ਮੋਦੀ ਪਾਉਂਦਾ ਹੈ, ਕਹਿੰਦੇ ਆ।
ਹਾਂਜੀ।
ਤਾਂ ਫਿਰ ਉਹ ਧੱਕੇ ਨਾਲ ਲੈਂਦੇ ਆ, ਸਰਕਾਰ ਤੋਂ ਕੱਟ ਦੀ ਵਜ੍ਹਾ ਨਾਲ ਲੈਂਦੇ ਆ। ਤੇ ਤੁਸੀਂ ਕੀ ਕਰਦੇ ਹੋ?
ਉਹ ਚੀਜ਼ ਆਪਣੀ ਹੈ ਜਿਹੜੀ ਉਹ ਲਈ ਜਾਂਦੇ।
ਹਾਂਜੀ।
ਸਿਰਫ ਕੱਟ।
ਹਾਂਜੀ, ਮਨਜੀਤ ਕੌਰ ਪਿੰਡ ਝੋਕ ਤੋਂ ਕਾਫੀ ਬਹਾਨੇ ਬੁੰਨੇ ਮਾਰ ਕੇ ਨਿਕਲ ਜਾਂਦੀ ਆ। ਹਾਂਜੀ, ਅੱਜ
ਬਿਮਾਰ ਸੀ, ਸੀ।
ਤੂੰ ਤਾਂ ਅੱਜ ਵੀ ਨਹੀਂ ਆਣਾ ਸੀ, ਤੂੰ ਬਿਮਾਰ ਨਹੀਂ ਸੀ ਤਾਂ?
ਨਹੀਂ, ਅੱਜ ਕੱਲ ਦੀ ਸੀ ਤਾਂ ਹੀ ਆਈ।
ਹਾਂ, ਇਹ ਠੀਕ ਆ, ਜਦੋਂ ਕੰਮ ਲੈਣਾ ਉਦੋਂ ਠੀਕ ਹੋ ਜਾਣੇ ਆ। ਜਦੋਂ ਮੀਟਿੰਗ ਆ
ਨਹੀਂ, ਕਿ ਮੈਂ ਮੀਟਿੰਗ ਤੇ ਅੰਕਲ ਆਉਣੀ ਆ, ਉਧਰ ਮੈਂ ਬਿਮਾਰ ਸੀ ਤਾਂ ਨਹੀਂ ਆਈ, ਨਹੀਂ ਤਾਂ ਮੈਂ ਆਉਣਾ ਸੀ, ਮੈਂ ਤੁਹਾਨੂੰ ਫੋਨ ਲਾਇਆ ਸੀ ਨਾ। ਮੈਂ ਆਉਣਾ।
ਤੇਰੇ ਨਾਲ ਇੱਕ ਬਾਬਾ ਆਉਂਦਾ ਹੁੰਦਾ ਸੀ?
ਹਾਂਜੀ।
ਕੀ ਉਹਦਾ ਨਾਮ ਹੈ?
ਸੱਜਣ।
ਸੱਜਣ। ਉਹ ਆ ਸਕਦਾ ਸੀ?
ਉਹ ਘਰ ਪਾਉਂਦੇ ਪਏ ਵਿਚਾਰੇ, ਉਹਦੀ ਨਾ ਜਗ੍ਹਾ ਵੀ ਨਹੀਂ ਹੈਗੀ।
ਉਹ ਕੋਈ ਹੋਰ ਕੁੜੀਆਂ ਤੇਰੇ ਨਾਲ ਕੰਮ ਕਰਦੀਆਂ? ਉਹ ਲਿਸਟ ਸੁਣਨਾ ਚਾਹੁੰਦਾ ਹਾਂ ਬਈ।
ਹਾਂਜੀ।
ਤੁਹਾਡੇ ਨੰਦਨੀ ਆਈ ਸੀਗੀ?
ਨੰਦਨੀ ਨੂੰ ਤੁਸੀਂ ਇੰਨਾ ਬਿਮਾਰ ਕਰ ਦਿੱਤਾ ਹੈ, ਉਹਦਾ ਕਾਰਨ ਕੀ ਆ?
ਉਹ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ ਤੁਹਾਨੂੰ ਪਤਾ।
ਉਹ ਤਾਂ ਹੈਗਾ ਹੀ ਆ, ਪਰ ਜਦੋਂ ਹੈਗੀ ਆ ਗਰਮੀ ਦੇ ਵਿੱਚ ਤੁਸੀਂ ਸਾਡੀ ਕੁੜੀ ਨੂੰ ਤੁਸੀਂ ਤਾਂ ਕਰਤਾ ਬਿਮਾਰ।
ਮੈਂ ਭੱਜਾ ਦੌੜੀ ਚ ਬਸ ਹੋ ਗਈ ਸੈੱਟ।
ਅੱਜ ਉਹ ਅੱਜ ਕਿੱਥੇ ਨੇ?
ਹਸਪੀਟਲ ਦਾ।
ਹਸਪੀਟਲ ਦਾਖਲ ਆ। ਤਾਂ ਵੇਖੋ ਹੁਣ ਸਾਡੇ ਕੋਲੇ ਕੋਈ ਫੰਡ ਫੁੰਡ ਹੈਗਾ ਇਹਨੂੰ ਕੁੜੀ ਨੂੰ ਦੇ ਦਈਏ ਮਾੜਾ ਮੋਟਾ? ਫੰਡ ਕਿਸੇ ਨੇ ਦਿੱਤਾ ਹੀ ਨਹੀਂ ਹੈ। ਹਾਂ ਬਈ, ਤੂੰ ਦਿੱਤਾ?
ਫੰਡ ਇੱਕ ਤੋਂ ਪਰ ਕੰਮ ਹੀ ਨਹੀਂ ਚੱਲਿਆ, ਫੰਡ ਕਿਤੇ।
ਆ ਲਓ। ਹਾਂ ਵੀ, ਕੋਈ ਫੰਡ
ਅੰਕਲ ਜੀ, ਆਪਣੇ ਚੱਲੇ ਵੀ ਫੰਡ ਉਹ ਵੀ ਨਾ ਕੰਮ ਤਾਂ
ਫੰਡ ਦਿੱਤਾ? ਫੰਡ ਹੈ ਹੀ ਨਹੀਂ, ਹੁਣ ਕਿੱਥੋਂ ਮਦਦ ਕਰੀਏ?
ਹੁਣ ਉਹ ਦਿਨ ਆਪਾਂ ਉੱਥੇ ਗਏ ਤੇ ਉੱਥੇ ਫੰਡ ਇਕੱਠਾ ਹੋਇਆ, ਉਹਨਾਂ ਤਾਂ ਵੀ
ਨਹੀਂ, ਸਾਡੇ ਤਾਂ ਜਦੋਂ ਕੰਮ ਚੱਲਦਾ ਹੀ ਫੰਡ ਇਕੱਠਾ ਕਰਕੇ ਦੇਈਦਾ, ਪਰ ਜਦੋਂ ਹੁਣ ਉਹਦੇ ਬਾਅਦ ਸਾਡਾ ਕੰਮ ਚੱਲੇ ਨਹੀਂ, ਇੱਕ ਮਸਾ ਲੱਗਾ ਸਾਰਾ ਫਰਵਰੀ ਮਾਰਚ।
ਤੁਸੀਂ ਮੀਟਿੰਗਾਂ ਕਰਾਓ ਵੀ ਆਪਦੀ। ਹਾਂ, ਫੰਡ ਬਾਰੇ ਆਪਾਂ ਗੱਲ ਕਰ ਲਈਏ। ਪ੍ਰਧਾਨ ਜੀ, ਆਹ ਦਫ਼ਤਰਾਂ ਵਾਲੇ ਰਾਜਨੀਤਿਕ ਲੋਕ ਬੈਠੇ ਹੀ ਜੋੜ ਲਾਈ ਜਾਂਦੇ ਨੇ। ਬੱਗਾ ਸਿੰਘ ਫੰਡ ਬੜਾ ਲੈਂਦਾ ਲੋਕਾਂ ਤੋਂ, ਫੰਡ ਪੈਸੇ ਬੜੇ ਇਕੱਠੇ ਕਰਦਾ। ਮੈਂ ਦਫ਼ਤਰਾਂ ਵਾਲੇ ਹੋਏ ਚਾਹੇ ਰਾਜਨੀਤਿਕ ਲੋਕ ਹੋਏ, ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਮੂੰਹ ਤੋੜ ਕੇ ਕਹਿ ਦਿੰਦੇ ਹੋ ਫੰਡ ਬੜਾ ਇਕੱਠਾ ਹੁੰਦਾ ਹੈ। ਤੁਸੀਂ ਜਿਹੜੀ ਸੀਟ ਤੇ ਲੱਗੇ ਹੋ ਉਹਦੇ 'ਚ ਅਸਤੀਫਾ ਦਿਓ, ਮੇਰੇ ਮਗਰ ਮੋਟਰਸਾਈਕਲ ਤੇ ਬੈਠੋ, ਜਿੰਨਾ ਫੰਡ ਇਕੱਠਾ ਹੁੰਦਾ ਉਹ ਸਾਰਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਕਈ ਵਾਰ ਅਸੀਂ ADC ਦਫ਼ਤਰ ਦੇ ਸਾਹਮਣੇ ਬੈਠ ਕੇ ਮੀਟਿੰਗ 'ਚ ਰਮਨ ਕੁਮਾਰ ਦੇ ਕੋਲੇ ਜਦੋਂ APO ਇਕੱਠੇ ਹੋ ਜਾਂਦੇ ਆ, ਇਹ ਗੱਲ ਸ਼ੁਰੂ ਕਰਦੇ ਆ। ਮੈਂ ਕਹਾਂਗਾ ਕਿ ਅਸਲੀ ਆਪਣੇ ਮਾਂ ਪਿਓ ਦੇ ਰੀਜਨਲ ਹੋ ਕੇ, ਅਸਲੀ ਆਪਣੇ ਮਾਂ ਪਿਓ ਦੇ ਰੀਜਨਲ ਹੋ ਜਾਓ ਤਾਂ ਆਓ ਮੇਰੇ ਨਾਲ ਬੈਠੋ ਅਸਤੀਫਾ ਦੇ ਕੇ, ਸ਼ਾਇਦ ਤੁਹਾਨੂੰ ਉਧਰੋਂ ਪੈਸੇ ਘੱਟ ਬਣਦੇ ਆ, ਮੇਰੇ ਨਾਲ ਜ਼ਿਆਦਾ ਬਣ ਸਕਦੇ ਨੇ, ਤੇ ਆਓ ਤੁਹਾਨੂੰ ਅਸੀਂ ਫੰਡ ਦਿੰਦੇ ਆ।
ਜ਼ਿਆਦਾ ਬਣ ਗਿਆ।
ਅਮਰਜੀਤ ਜੀ ਬੋਲੋ, ਜਿਹੜੀਆਂ ਗੱਲਾਂ ਆਪਾਂ ਮੇਟਾਂ ਦੀਆਂ ਕਮੇਟੀਆਂ ਵਾਲੀਆਂ ਬਣਾਈਆਂ ਉਹ ਮਨਜ਼ੂਰ ਆ? ਨੇੜੇ ਕਰੋ ਜੀ ਕੈਮਰਾ।
ਹਾਂਜੀ, ਮਨਜ਼ੂਰ ਨੇ।
ਹਾਂ ਬੋਲੋ, ਕੀ ਨਾਮ ਆ ਤੁਹਾਡਾ?
ਅਮਰਜੀਤ।
ਬਲਾਕ ਕਿਹੜਾ?
ਫਿਰੋਜ਼ਪੁਰ।
ਪ੍ਰਧਾਨ?
ਬਲਾਕ ਪ੍ਰਧਾਨ।
ਹਾਂ, ਬਲਾਕ ਪ੍ਰਧਾਨ। ਤਾਂ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਉਹ ਤੁਹਾਨੂੰ
ਹਾਂਜੀ। ਮਨਜ਼ੂਰ ਨੇ ਮੈਨੂੰ
ਮਨਜ਼ੂਰ
ਤਾਂ ਬਾਕੀ ਮੇਟਾਂ ਨੂੰ ਵੀ ਜਾਂ ਬਾਕੀ ਬਲਾਕ ਪ੍ਰਧਾਨਾਂ ਨੂੰ ਬੇਨਤੀ ਆ ਕਿ ਵੀਡੀਓ ਰਾਹੀਂ ਸਾਡਾ ਮੈਸੇਜ ਚਲਾ ਜਾਣਾ, ਉਹ ਵੀ ਇਸ ਗੱਲ ਦੀ ਤਿਆਰੀ ਕਰੇ।
ਅੰਕਲ ਜੀ, ਮਨਜ਼ੂਰ।
ਇੰਨਾ ਕਹਿੰਦਿਆਂ ਹੋਇਆਂ
ਮਨਜ਼ੂਰ ਹੈ, ਜਦੋਂ ਇੱਕ ਨਾ ਆਊਗਾ ਦੂਜਾ ਤਾਂ ਆਊਗਾ।
ਇਹ ਸਾਡੇ ਫਿਰੋਜ਼ਪੁਰ ਅਮਰਜੀਤ ਬਲਾਕ ਦੇ ਖਾਸ
ਪੰਜ ਪੰਜ ਕਰੋ ਗੱਲ।
ਖਾਸ ਗੱਲ ਇਹ ਆ ਕਿ ਵੇਖੋ ਬੋਤਲ ਵੇਖੋ ਰੱਖਦੇ ਕਿੱਡੀ ਪਾਣੀ ਵਾਲੀ, ਬਹੁਤ ਧਿਆਨ ਰੱਖਦੇ ਨੇ। ਇਹ ਪਤਾ ਨਹੀਂ ਮੇਰੇ ਲਈ ਆ ਕਿ ਤੁਹਾਡੇ ਲਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ?
ਬਸ ਠੀਕ ਆ, ਵਧੀਆ, ਤੁਸੀਂ ਦੱਸੋ?
ਠੀਕ ਠਾਕ ਚਾਹੀਦੇ।
ਠੀਕ ਹੈ, ਅਸੀਂ ਇਹਨਾਂ ਦੀ ਕਲਾਸ ਲਾਈ, ਹੁਣ ਤੁਹਾਡੀ ਵੀ ਲਾ ਦਈਏ।
ਲਾ ਲਾ।
ਲੈ ਕੇ ਲਾ ਦੋ।
ਲਓ।
ਨਾ।